ਲਓ ਵੀ ਸੱਜਣੋ, ਅੱਜ ਤੁਹਾਨੂੰ ਇੱਕ ਵੱਖਰਾ ਨਜ਼ਾਰਾ ਵਿਖਾਉਂਦੇ ਆ। ਵੇਖੋ, ਇੱਕ ਪਾਸੇ ਕਣਕ ਪੱਕੀ ਖਲੋਤੀ ਏ ਪੂਰੀ, ਪਰ ਕਣਕ ਹਾਲੇ ਵੱਢੀ ਨਹੀਂ ਗਈ ਤੇ ਦੂਸਰੇ ਬੰਨੇ ਝੋਨਾ ਲੱਗਾ ਏ। ਝੋਨੇ ਨੇ ਬੂਟਾ ਬਣਾ ਲਿਆ ਏ, ਦੋ ਦੋ, ਤਿੰਨ ਤਿੰਨ, ਪੰਜ ਪੰਜ ਨਾਲੀਆਂ ਵੀ ਕਈ ਥਾਵਾਂ ਤੇ ਬਣਾ ਚੁੱਕਾ ਏ ਝੋਨਾ। ਇਹੋ ਜਿਹਾ ਨਜ਼ਾਰਾ ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਕਦੇ ਤੁਸੀਂ ਵੇਖਿਆ ਹੋਵੇਗਾ। ਇਹ ਜਿਹੜਾ ਝੋਨਾ ਲੱਗਾ ਏ, ਇਹ ਮਟਰਾਂ ਵਾਲੀ ਜ਼ਮੀਨ ਦੇ ਵਿੱਚ ਲੱਗਾ ਏ। ਪਹਿਲਾਂ ਮਟਰ ਸੀ ਇੱਥੇ, ਮਟਰ ਤੋੜਨ ਤੋਂ ਬਾਅਦ ਦੇ ਵਿੱਚ ਇੱਥੇ ਝੋਨਾ ਲਾਇਆ ਏ। ਇਹ ਬਿਸਤੀ ਪਿੰਡ ਹੈ ਉੱਤਰਾਖੰਡ ਦਾ, ਜਿੱਥੇ ਆਪਾਂ ਤੁਹਾਨੂੰ ਲੈ ਕੇ ਆਏ ਹਾਂ। ਸਤਾੜਗੰਜ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇੱਥੋਂ ਦਾ ਜਿਹੜਾ ਵਾਟਰ ਲੈਵਲ ਹੈ, ਜਿਹੜਾ ਪਾਣੀ ਹੈ, ਇੱਥੇ 9 ਫੁੱਟ ਤੇ ਆਪਾਂ ਨੂੰ ਪਾਣੀ ਮਿਲ ਜਾਂਦਾ ਹੈ। ਆਮ ਆਪਣੇ ਤਾਂ ਬੜੀ ਜ਼ਿਆਦੀ ਥਾਵਾਂ ਦੇ ਉੱਤੇ ਹੁਣ 60 60, 70 70, 80 80 ਫੁੱਟ ਤੱਕ ਵੀ ਚਲਿਆ ਗਿਆ ਹੈ। ਕਈ ਥਾਵਾਂ ਤੇ 100 150 ਫੁੱਟ ਤੱਕ ਵੀ ਪਾਣੀ ਚਲਿਆ ਗਿਆ, ਪਰ ਇੱਥੇ ਆਪਾਂ ਨੂੰ 9 ਫੁੱਟ ਤੇ ਪਾਣੀ ਜਿਹੜਾ ਮਿਲ ਜਾਂਦਾ ਹੈ ਧਰਤੀ ਦੇ ਵਿੱਚੋਂ। ਉਹੀ ਪੁਰਾਣੇ ਜ਼ਮਾਨੇ ਦੀਆਂ ਤੁਸੀਂ ਗੱਲਾਂ ਯਾਦ ਕਰ ਲਿਓ ਜੇ, ਅੱਜ ਤੋਂ ਜਿਹੜਾ 30, 35, 40 ਸਾਲ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਤੇ ਆਪਾਂ ਨੂੰ ਆਪਣੇ ਇਲਾਕਿਆਂ ਦੇ ਵਿੱਚ ਵੀ ਪਾਣੀ ਇੱਥੇ ਕੁ ਤੱਕ ਮਿਲ ਹੀ ਜਾਂਦਾ ਹੁੰਦਾ ਸੀ। ਤੁਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਜ਼ਰੂਰ ਸੁਣਿਆ ਵੀ ਹੋਣਾ ਹੈ। ਸੋ ਪਾਣੀ ਦੇ ਨਾਲ ਹੀ ਸਾਰਾ ਕੁਝ ਸੰਭਵ ਹੁੰਦਾ ਹੈ। ਇੱਥੇ ਪਾਣੀ ਪੂਰਾ ਵਾਟਰ ਲੈਵਲ ਜਿਹੜਾ ਚੰਗਾ ਹੈਗਾ ਹੈ, ਤਾਂ ਕਰਕੇ ਹੀ ਕਣਕ ਹਾਲੇ ਵੱਢੀ ਨਹੀਂ ਗਈ ਤੇ ਝੋਨਾ ਪਹਿਲਾਂ ਹੀ ਲਾ ਦਿੱਤਾ ਹੈ। ਝੋਨਾ ਬੂਟਾ ਵੀ ਬਣਾਈ ਜਾਂਦਾ ਹੈ। ਇਸ 1509 ਜਿਹੜੀ ਵੈਰਾਈਟੀ ਲੱਗੀ ਏ, ਹੁਣ ਇਹਨੂੰ ਵੱਢ ਕੇ ਇਹਦੇ ਤੋਂ ਬਾਅਦ ਦੇ ਵਿੱਚ PR 126 ਝੋਨਾ ਲਾਉਣਾ ਹੈ ਤੇ 26 ਝੋਨਾ ਵੱਢ ਕੇ ਫਿਰ ਬੀਜਣੀ ਹੈ ਕਣਕ। ਸੋ ਇਦਾਂ ਕਰਕੇ ਜਿਹੜੇ ਇੱਥੋਂ ਦੇ ਜ਼ਿਮੀਂਦਾਰ ਨੇ, ਤਿੰਨ ਚਾਰ ਫਸਲਾਂ ਸਾਲ ਦੇ ਵਿੱਚ ਲੈ ਜਾਂਦੇ ਨੇ ਬੜੇ ਆਰਾਮ ਦੇ ਨਾਲ, ਦੋ ਵਾਰੀ ਝੋਨਾ, ਇੱਕ ਵਾਰੀ ਕਣਕ। ਜਿਹੜੇ ਪੁਰਾਣੇ ਬਜ਼ੁਰਗ ਵੀਡੀਓ ਵੇਂਹਦੇ ਨੇ, ਉਹਨਾਂ ਨੂੰ ਜ਼ਰੂਰ ਪੰਜਾਬ ਦਾ ਚੇਤਾ ਆਉਂਦਾ ਹੋਣਾ ਹੈ, ਜਦੋਂ ਪੰਜਾਬ ਦੇ ਵਿੱਚ ਵੀ ਝੋਨਾ ਦੋ ਵਾਰੀ ਲੱਗਦਾ ਹੁੰਦਾ ਸੀ। ਤੁਸੀਂ ਯਾਦ ਕਰ ਲਿਓ ਜੇ, ਬਿਲਕੁਲ ਇਦਾਂ ਦਾ ਮਾਹੌਲ ਹੋਇਆ ਕਰਦਾ ਸੀ। ਉਦੋਂ ਕਣਕ ਹਾਲੇ ਵੱਢੀ ਨਹੀਂ ਜਾਂਦੀ ਹੁੰਦੀ ਸੀ, ਪਹਿਲਾਂ ਹੀ ਜ਼ਿਮੀਂਦਾਰ ਝੋਨਾ ਲਾ ਦਿੰਦੇ ਹੁੰਦੇ ਸੀ ਕਿਉਂਕਿ ਪਾਣੀ ਉੱਤੇ ਹੁੰਦਾ ਸੀ। ਪਰ ਹੌਲੀ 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 ਪਾਣੀ ਝੋਨਾ ਲੱਗਣ ਦੇ ਕਾਰਨ, ਮੱਕੀਆਂ ਬੀਜੀਆਂ ਜਾਣ ਦੇ ਕਾਰਨ ਮਕਈ ਤੇ ਝੋਨਾ ਜਿਹੜਾ ਦੋ ਚੀਜ਼ਾਂ ਪਾਣੀ ਨੂੰ ਹੇਠਾਂ ਲੈ ਗਏ ਤੇ ਆਪਾਂ ਇੱਕ ਵਾਰੀ ਝੋਨਾ ਲਾਉਣ ਦੀ ਸਥਿਤੀ ਦੇ ਵਿੱਚ ਆ ਚੁੱਕੇ ਹਾਂ। ਪਰ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜਿਹੜੇ ਇਲਾਕੇ ਨੇ, ਅੱਜ ਵੀ ਦੋ ਵਾਰ ਝੋਨਾ ਲੱਗਦਾ ਹੈ ਇੱਥੇ। ਤੁਸੀਂ ਵੇਖ ਸਕਦੇ ਹੋ, ਬੜਾ ਸੋਹਣਾ ਝੋਨਾ ਇਹਨਾਂ ਦਾ ਖਲੋਤਾ ਹੈ। ਜਿੱਥੋਂ ਤੱਕ ਮੈਂ ਵੇਖਿਆ ਹੈ, 1509 ਦੇ ਵਿੱਚ ਕੋਈ ਜ਼ਿਆਦੀਆਂ ਦਿੱਕਤਾਂ ਨਹੀਂ ਗੀਆਂ। ਮੌਸਮ ਵੀ ਠੰਡਾ ਹੈ ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ, ਤੇ ਝੰਡਾ ਰੋਗ ਦੀ ਥੋੜ੍ਹੀ ਬਹੁਤੀ ਦਿੱਕਤ ਜੋ ਆਪਾਂ ਨੂੰ ਆਮ ਦੇਖਣ ਨੂੰ ਮਿਲਦੀ ਏ ਆਪਾਂ ਨੂੰ ਵੀ ਉਹਨਾਂ ਦਿਨਾਂ ਦੇ ਵਿੱਚ, ਉਹ ਹੁਣ ਵੀ ਥੋੜ੍ਹੀ ਬਹੁਤੀ ਜਿਹੜੀ ਇਹਨਾਂ ਝੋਨਿਆਂ ਦੇ ਵਿੱਚ ਵੇਖਣ ਨੂੰ ਮਿਲੀ ਜਾਂਦੀ ਏ। ਬਾਕੀ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਗੀ, ਪਰ ਖੂਬਸੂਰਤੀ ਬਹੁਤ ਜ਼ਿਆਦਾ ਏ। ਇੱਕੋ ਹੀ ਫਰੇਮ ਦੇ ਵਿੱਚ ਦੋ ਫਸਲਾਂ, ਇੱਕ ਪਾਸੇ ਸਾਉਣ ਦਾ ਗਰਮੀਆਂ ਦਾ ਰਾਜਾ ਖਲੋਤਾ ਏ ਝੋਨਾ ਤੇ ਦੂਸਰੇ ਬੰਨੇ ਠੰਡ ਦੀ ਰਾਣੀ ਖਲੋਤੀ ਏ ਕਣਕ। ਇੱਕੋ ਹੀ ਫਰੇਮ ਦੇ ਵਿੱਚ ਦੋ ਫਸਲਾਂ ਹੋਣ ਤਾਂ ਬੜਾ ਜ਼ਿਆਦਾ ਖੂਬਸੂਰਤ ਮਾਹੌਲ ਬਣਦਾ ਏ। ਕਿੰਨਾ ਕਿੰਨਾ ਨੇ ਇਹ ਚੀਜ਼ ਪਹਿਲੀ ਵਾਰੀ ਵੇਖੀ ਏ ਆਪਣੀ ਜ਼ਿੰਦਗੀ ਦੇ ਵਿੱਚ, ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ ਜੇ। ਤੇ ਕਿਹੜੇ ਕਿਹੜੇ ਪੁਰਾਣੇ ਬਜ਼ੁਰਗ ਨੇ ਜਿਨ੍ਹਾਂ ਨੂੰ ਵੇਖ ਕੇ ਪੰਜਾਬ ਦਾ ਚੇਤਾ ਆ ਗਿਆ ਏ ਪਹਿਲੇ ਸਮਿਆਂ ਦਾ, ਜਦੋਂ ਦੋ ਵਾਰੀ ਝੋਨਾ ਲੱਗਦਾ ਹੁੰਦਾ ਸੀ, ਸਾਨੂੰ ਤੁਸੀਂ ਜ਼ਰੂਰ ਦੱਸਿਓ ਜੇ। ਬਾਕੀ ਵੀਡੀਓ ਹੋਰ ਭੈਣਾਂ ਭਰਾਵਾਂ ਦੇ ਨਾਲ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਵੇਖਣ ਤੋਂ ਬਾਅਦ ਦੇ ਵਿੱਚ ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।